ਤੇ ਅੱਜ ਆਪਾਂ ਬਣਾਈ ਆ ਜੀ ਲਾਲ ਮਿਰਚਾਂ ਦੀ ਚਟਣੀ ਤੇ ਨਾਲ ਪਾਣੀ ਵਾਲੀ ਰੋਟੀ। ਇਹਦੇ ਵਿੱਚ ਆਪਾਂ ਕਿਹੜੇ ਕਿਹੜੇ ਮਸਾਲੇ ਪਾਏ, ਤੁਸੀਂ ਅੱਗੇ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਫੇਰ ਲਾਲ ਮਿਰਚਾਂ ਤੇ। ਇਹ ਜਿਹੜੀਆਂ ਆਪਾਂ ਸੁਕਾਈਆਂ, ਇਹ ਪੂਰੀ ਤਰ੍ਹਾਂ ਸੁੱਕ ਚੁੱਕੀਆਂ ਵਾ, ਇਹਨੂੰ ਆਪਾਂ ਪੀਸਾਂਗੇ। ਇਹ ਆਪਾਂ ਹਲਦੀ ਪੀਸ ਲਈ ਆ, ਥੋੜ੍ਹੀ ਜਿਹੀ ਪੀਸ ਲਈ ਸੀ, ਥੋੜ੍ਹੀ ਜਿਹੀ ਰਹਿ ਗਈ, ਇਹ ਵੀ ਆਪਾਂ ਅੱਜ ਪੀਸਾਂਗੇ, ਇਹਦਾ ਐਂਡ ਕਰਾਂਗੇ। ਤੇ ਕੁਝ ਆਪਾਂ ਮਿਰਚਾਂ ਲਾਲ ਲੈ ਕੇ ਆਏ ਆ ਤਾਜ਼ੀਆਂ, ਇਹਦੀ ਅੱਜ ਆਪਾਂ ਬਣਾਵਾਂਗੇ ਚਟਣੀ ਲਾਲ ਮਿਰਚਾਂ ਦੀ ਤੇ ਲਸਣ ਦੀ। ਅੱਜ ਕਿਸੇ ਸਬਜ਼ੀ ਨੂੰ ਦਿਲ ਨਹੀਂ ਕਰ ਰਿਹਾ, ਅੱਜ ਇਰਾਦਾ ਬਣਦਾ ਇਹੋ ਹੀ ਕਿ ਆਪਾਂ ਅੱਜ ਚਟਣੀ ਬਣਾਈਏ ਤੇ ਨਾਲ ਆਪਾਂ ਪਕਾਵਾਂਗੇ ਪਾਣੀ ਵਾਲੀ ਰੋਟੀ। ਤੇ ਲਾਲ ਮਿਰਚ ਇੰਨੀ ਕੁ ਗੁਣਕਾਰੀ ਆ ਕਿ ਇਹਦੇ ਫਾਇਦੇ ਲਾਲ ਮਿਰਚ ਦੇ ਬਹੁਤ ਆ, ਤੇ ਪਰ ਆਪਾਂ ਨੂੰ ਡਾਕਟਰਾਂ ਨੇ ਵਹਿਮ ਪਾਤਾ ਕਿ ਲਾਲ ਮਿਰਚ ਨਾ ਖਾਓ। ਤੇ ਲਾਲ ਮਿਰਚ ਇੰਨੀ ਫਾਇਦੇਮੰਦ ਆ ਤੇ ਆਪਾਂ ਇਹ ਚਟਣੀ ਦੇ ਰੂਪ ਵਿੱਚ ਖਾਈਏ ਲਸਣ ਦੀ ਤੇ ਲਾਲ ਮਿਰਚਾਂ ਦੀ ਚਟਣੀ ਜਿਹੜੀ ਹੈ ਲੀਵਰ ਦੀ ਸਫਾਈ ਵਧੀਆ ਤਰੀਕੇ ਨਾਲ ਕਰਦੀ ਆ ਤੇ ਪੇਟ ਦੀ ਸਫਾਈ ਵੀ ਵਧੀਆ ਕਰਦੀ ਆ। ਇਹਨੂੰ ਆਪਾਂ ਅੱਜ ਲਾਲ ਮਿਰਚਾਂ ਦੀ ਚਟਣੀ ਬਣਾਵਾਂਗੇ ਤੇ ਚਟਣੀ ਲਾਲ ਮਿਰਚਾਂ ਦੀ ਖਾਇਆ ਕਰੋ ਤੇ ਲਾਲ ਮਿਰਚ ਥੋੜ੍ਹੀ ਥੋੜ੍ਹੀ ਵਰਤਿਆ ਕਰੋ। ਆਪਾਂ ਨੂੰ ਡਾਕਟਰਾਂ ਨੇ ਵਹਿਮ ਪਾਤਾ ਤੇ ਆਪਾਂ ਡਾਕਟਰਾਂ ਤੇ ਵਿਸ਼ਵਾਸ ਕਰ ਗਏ। ਪਿੱਛੇ ਲੋਕੀ ਪਹਿਲਾਂ ਦੇ ਜ਼ਮਾਨੇ ਵਿੱਚ ਲਾਲ ਮਿਰਚ ਖਾਂਦੇ ਸੀ ਤੇ ਬਿਮਾਰੀਆਂ ਘੱਟ ਸੀ, ਤੇ ਹੁਣ ਹਰੀ ਮਿਰਚ ਜਿਹੜੀ ਆਪਾਂ ਖਾਣ ਲੱਗ ਗਏ, ਡਾਕਟਰਾਂ ਨੇ ਕਹਿਤਾ ਕਿ ਲਾਲ ਮਿਰਚ ਨਾ ਖਾਓ, ਗਰਮ ਮਸਾਲਾ ਨਾ ਖਾਓ। ਤੇ ਇਹ ਗਰਮ ਮਸਾਲਾ ਵੀ ਆਪਾਂ ਨੂੰ ਫਾਇਦਾ ਸਰੀਰ ਨੂੰ ਬਹੁਤ ਕਰਦਾ ਵਾ, ਕਿਉਂਕਿ ਉਹਦੇ ਵਿੱਚ ਕਾਲੀ ਮਿਰਚ, ਧਨੀਆ ਤੇ ਜੀਰਾ ਹੀ ਹੁੰਦਾ, ਤੇ ਉਹ ਬਹੁਤ, ਜੀਰੇ ਦੇ ਵੀ ਬੜੇ ਫਾਇਦੇ ਤੇ ਕਾਲੀ ਮਿਰਚ ਦੇ ਵੀ ਫਾਇਦੇ ਆ ਤੇ ਧਨੀਏ ਦੇ ਵੀ ਫਾਇਦੇ ਫਾਇਦੇ ਆ। ਆਪਾਂ ਡਾਕਟਰਾਂ ਦੇ ਉੱਤੇ ਵਿਸ਼ਵਾਸ ਕਰਕੇ ਇਹ ਚੀਜ਼ਾਂ ਛੱਡ ਚੁੱਕੇ ਆ, ਜੋ ਕਿ ਆਪਣੇ ਸਰੀਰ ਵਾਸਤੇ ਬਹੁਤ ਗੁਣਕਾਰੀ ਆ। ਤੇ ਆਪਾਂ ਹਰੀ ਮਿਰਚ ਖਾਣ ਲੱਗ ਗਏ, ਹਰੀ ਮਿਰਚ ਦੇ ਨਾਲ ਆਪਾਂ ਨੂੰ ਗੈਸ ਬਣਨ ਲੱਗ ਗਈ ਤੇ ਗੈਸ ਜਿਹੜੀ ਆ ਇਹ ਕਈ ਬਿਮਾਰੀਆਂ ਨੂੰ ਜਨਮ ਦਿੰਦੀ ਆ। ਜਦ ਕਿ ਆਪਾਂ ਨੂੰ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਖਾਣੀਆਂ ਚਾਹੀਦੀਆਂ, ਹਰੀ ਮਿਰਚ ਵੀ ਖਾਓ ਤੇ ਲਾਲ ਵੀ ਖਾਓ ਤੇ ਕਾਲੀ ਵੀ ਖਾਓ। ਆਜੋ ਆਪਾਂ ਇਹਦੀ ਚਟਣੀ ਬਣਾਵਾਂਗੇ। ਇਹਨੂੰ ਸਾਫ਼ ਕਰ ਲੈਂਦੇ ਆ ਚੰਗੀ ਤਰ੍ਹਾਂ, ਲਸਣ ਨੂੰ ਛਿੱਲ ਕੇ ਤੇ ਮਿਰਚਾਂ ਨੂੰ ਵੀ ਆਪਾਂ ਸਾਫ਼ ਕਰ ਲਾਂਗੇ, ਇਹਨਾਂ ਦੇ ਟੰਡਲ ਲਾਹ ਲਾਂਗੇ ਤੇ ਇਹਨਾਂ ਮਿਰਚਾਂ ਦੇ ਵੀ ਆਪਾਂ ਟੰਡਲ ਲਾਹ ਕੇ ਇਹਨਾਂ ਨੂੰ ਪੀਸਾਂਗੇ। ਤੇ ਆਜੋ ਹੁਣ ਪਹਿਲਾਂ ਹਲਦੀ ਪੀਸ ਲੈਂਦੇ ਹਾਂ। ਤੇ ਇਹਨੂੰ ਆਪਾਂ ਮਿਕਸੀ ਦੇ ਜਾਰ 'ਚ ਪਾ ਲਾਂਗੇ ਤੇ ਫਿਰ ਆਪਾਂ ਇਹਨੂੰ ਪੀਸ ਕੇ ਪਾਊਡਰ ਬਣਾਉਣੇ ਆ। ਤੇ ਇਹਨੂੰ ਆਪਾਂ ਉੱਪਰ ਸੈੱਟ ਕਰ ਲੈਨੇ ਆ ਮਿਕਸੀ ਦੇ ਜਾਰ ਨੂੰ ਤੇ ਆਪਾਂ ਇਹਨੂੰ ਚਲਾ ਦਾਂਗੇ।
ਆਹ ਲਓ ਜੀ, ਆਪਣੀ ਹਲਦੀ ਜਿਹੜੀ ਆ ਪੀਸ ਕੇ ਬਰੀਕ ਹੋ ਗਈ ਆ, ਇਹਨੂੰ ਆਪਾਂ ਕੱਢ ਲਾਂਗੇ। ਜਿਹੜੀ ਦੂਜੀ ਆਪਣੀ ਆ ਪੀਸਣ ਵਾਲੀ ਆ, ਇਹ ਪਾ ਦਾਂਗੇ। ਇਸ ਤਰ੍ਹਾਂ ਹੀ ਆਪਾਂ ਇਹ ਦੇਸੀ ਤਰੀਕੇ ਨਾਲ ਹਲਦੀ ਲੈ ਕੇ, ਸੁਕਾ ਕੇ ਪੀਸਦੇ ਆ, ਘਰੇ ਹੀ ਬਣਾਉਣੇ ਆ। ਇਹ ਆਪਾਂ ਇੱਕ ਡੱਬੇ 'ਚ ਕੱਢ ਲਾਂਗੇ। ਤੇ ਆਹ ਲਓ, ਆਪਣਾ ਜਿਹੜਾ ਦੂਜਾ ਪੂਰੀ ਹਲਦੀ ਦਾ, ਉਹ ਵੀ ਪੀਸ ਕੇ ਵੇਖੋ ਪਾਊਡਰ ਬਣ ਗਿਆ ਵਾ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਜਿਹੜੀਆਂ ਮਿਰਚਾਂ ਵਾ, ਉਹਦੇ ਟੰਡਲ ਤੋੜ ਕੇ ਉਹਦਾ ਵੀ ਆਪਾਂ ਪਾਊਡਰ ਬਣਾ ਕੇ ਰੱਖ ਲਾਂਗੇ। ਤੁਸੀਂ ਵੀ ਇਸੇ ਤਰ੍ਹਾਂ ਹੀ ਕਰਿਆ ਕਰੋ, ਜਿਹੜੀ ਆਪ ਦੀ ਮਤਲਬ ਤਸੱਲੀ ਵਾਲੀ ਚੀਜ਼ ਲੈ ਕੇ ਸੁਕਾ ਕੇ ਪੀਸਿਆ ਕਰੋ, ਉਹਦਾ ਖਾਣ ਦਾ ਫਾਇਦਾ ਵਾ। ਇਹਨੂੰ ਹੁਣ ਆਪਾਂ ਕੱਢ ਲੈਨੇ ਆ ਡੱਬੇ ਵਿੱਚ। ਜਿਹੜੀਆਂ ਆਪਾਂ ਚਟਣੀ ਵਾਸਤੇ ਮਿਰਚਾਂ ਲਈਆਂ ਤਾਜ਼ੀਆਂ, ਉਹਨਾਂ ਦੇ ਆਪਾਂ ਟੰਡਲ ਲਾਹ ਲੈਨੇ ਆ। ਤੇ ਇੱਧਰ ਆ ਜਿਹੜੀਆਂ ਲਾਲ ਮਿਰਚਾਂ ਸੁੱਕੀਆਂ ਵਾ, ਇਹਨਾਂ ਦੇ ਵੀ ਟੰਡਲ ਲਾਹ ਰਹੇ ਆ। ਇਹਨਾਂ ਨੂੰ ਆਪਾਂ ਬਾਅਦ ਵਿੱਚ ਪੀਸਾਂਗੇ ਤੇ ਚਟਣੀ ਬਣਾਉਣੇ ਆ। ਚਟਣੀ ਵਾਸਤੇ ਇਹਨਾਂ ਨੂੰ ਸਾਫ਼ ਕਰ ਲੈਨੇ ਆ, ਨਾਲ ਲਸਣ ਛਿੱਲ ਲਾਂਗੇ ਤੇ ਫਿਰ ਮਿਲਦੇ ਆ। ਆਪਾਂ ਡੰਡਲ ਲਾਹ ਕੇ ਸਾਫ਼ ਕਰ ਲਈਆਂ ਵਾ ਜਿਹੜੀਆਂ ਸੁੱਕੀਆਂ ਸੀ। ਹੁਣ ਆਪਾਂ ਇਹਨਾਂ ਨੂੰ ਪੀਸਦੇ ਆ। ਅੱਧੀਆਂ ਆਪਾਂ ਪੀਸਾਂਗੇ ਤੇ ਅੱਧੀਆਂ ਦਾ ਆਪਾਂ ਚਿੱਲੀ ਫਲੇਕਸ ਬਣਾਵਾਂਗੇ, ਅੱਧੀਆਂ ਦਾ ਪਾਊਡਰ ਬਣਾ। ਮਿਰਚਾਂ ਆਪਾਂ ਇਹ ਜਾਰ ਦੇ ਵਿੱਚ ਪਾ ਲਾਂਗੇ। ਤੇ ਇੱਕ ਚੀਜ਼ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ। ਇੱਕ ਚੀਜ਼ ਜਿਹੜੀ ਆਪਾਂ ਹੋਰ ਪਾਉਣੀ ਸੀ, ਉਹ ਇਹ ਆ ਰਤਨਜੋਤ। ਇਹ ਆਪਾਂ ਮਿਰਚਾਂ ਦੇ ਨਾਲ ਹੀ ਵਿੱਚ ਹੀ ਪੀਸ ਲੈਣੀ ਆ। ਇਦਾਂ ਹੀ ਆਪਾਂ ਇਹ ਸਬਜ਼ੀ 'ਚ ਪਾਇਆ ਕਰਾਂਗੇ। ਇਹ ਬਣ ਜੂਗੀ ਆਪਣੀ ਕਸ਼ਮੀਰੀ ਲਾਲ ਮਿਰਚ, ਦੇਗੀ ਮਿਰਚ ਆਪਾਂ ਬਣਾ ਰਹੇ ਹਾਂ, ਯਾਨੀ ਕਿ ਆਪਾਂ ਵਿੱਚ ਹੀ ਰਤਨਜੋਤ ਪੀਸ ਕੇ ਤੇ ਥੋੜਾ ਜਿਹਾ ਆਪਾਂ ਪਾ ਲਾਂਗੇ ਤੇਲ, ਕਿਉਂ ਇਹਦੀ ਫਟਕ ਨਾ ਚੜ੍ਹੇ ਆਪਾਂ ਨੂੰ ਪੀਸਣ ਲੱਗਿਆਂ, ਤੇ ਨਾਲੇ ਵਧੀਆ ਤਰੀਕੇ ਨਾਲ ਇਹ ਪੀਸ ਜਾਂਦੀ ਹੈ। ਆਹ ਲਓ, ਆਪਣੀ ਮਿਰਚ ਜਿਹੜੀ ਪੀਸ ਗਈ, ਏਦਾਂ ਆਪਾਂ ਦਰਦਰੀ ਰੱਖਣੀ ਆ, ਕਿਉਂਕਿ ਜ਼ਿਆਦਾ ਪਾਊਡਰ ਬਰੀਕ ਬਣਾ ਲਈਏ ਤੇ ਫਿਰ ਇਹਨੂੰ ਵਿੱਚ ਸੁੰਡੀ ਕੀੜਾ ਲੱਗ ਜਾਂਦਾ। ਇਸ ਤਰ੍ਹਾਂ ਵਧੀਆ ਰਹਿੰਦੀ ਆ, ਇੰਨੀ ਕੁ ਆਪਾਂ ਬਰੀਕ ਕਰਨੀ ਆ। ਆ ਜਾਓ, ਆਪਾਂ ਇਹਨੂੰ ਕੱਢ ਲੈਨੇ ਆ। ਵੇਖੋ, ਪਹਿਲਾਂ ਪੀਸੀ ਜਿਹੜੀ ਉਹ ਜ਼ਿਆਦਾ ਲਾਲ ਆ, ਇਹਦੇ ਵਿੱਚ ਆਪਾਂ ਰਤਨਜੋਤ ਪਾਇਆ, ਇਹਦਾ ਰੰਗ ਬਦਲ ਗਿਆ। ਆਹ ਲਓ ਜੀ, ਆਪਾਂ ਜਿਹੜੀਆਂ ਮਿਰਚਾਂ ਪੀਸ ਕੇ ਪਾਊਡਰ ਬਣਾਉਣਾ ਸੀ, ਉਹ ਆਪਾਂ ਬਣਾ ਲਿਆ। ਆਪਾਂ ਇਸ ਤਰ੍ਹਾਂ ਦਾ ਦਰਦਰਾ ਬਣਾਉਣਾ, ਬਿਲਕੁਲ ਬਰੀਕ ਨਹੀਂ ਕਰਨਾ। ਇਹ ਜਿਹੜੀ ਮਿਰਚ ਆਪਾਂ ਰੱਖੀ ਹੈ, ਜੇ ਚਿੱਲੀ ਫਲੇਕਸ ਬਣਾਵਾਂਗੇ, ਇਹ ਵੇਖਦੇ ਆਪਾਂ ਗ੍ਰਾਈਂਡਰ 'ਚ ਬਣਦਾ ਕਿ ਕੁੰਡੇ 'ਚ ਬਣਦਾ। ਇੱਕ ਵਾਰ ਪਹਿਲਾਂ ਕੋਸ਼ਿਸ਼ ਕਰਦੇ ਹਾਂ ਗ੍ਰਾਈਂਡਰ 'ਚ ਥੋੜੀ ਜਿਹੀ ਪੀਸ ਕੇ ਵੇਖਦੇ ਹਾਂ, ਨਹੀਂ ਤੇ ਫਿਰ ਆਪਾਂ ਕੁੰਡੇ 'ਚ ਬਣਾਵਾਂਗੇ। ਚਲੋ, ਆਪਾਂ ਮਿਰਚ ਜਿਹੜੀ ਬਰੀਕ ਪੀਸਣੀ, ਉਹ ਵੀ ਪੀਸ ਲਈ ਆ ਤੇ ਜਿਹੜੀ ਆਪਾਂ ਚਿੱਲੀ ਫਲੇਕਸ ਬਣਾਉਣੀ, ਉਹ ਵੀ ਬਣਾ ਲਿਆ। ਵੇਖੋ, ਤੇ ਇਹਨਾਂ ਨੂੰ ਹੁਣ ਆਪਾਂ ਪਾ ਲੈਨੇ ਆ ਡੱਬੇ ਦੇ ਵਿੱਚ।
تسیں گھرے ای تیار کر لیا کرو، تھوڑی جیہی محنت لگدی آ تے آپدی تسلی دی چیز جیہڑی اوہ بن جاندی آ۔ آہ چلی فلیکس وی آپاں کنا مہنگا لیاؤنے آں اوتھوں بازاروں، تے آہ ویکھو آپاں گھرے تیار کر لیا وا موٹا موٹا پیس کے۔ آپاں مرچاں پیس لئیاں، ہلدی وی پیس لئی تے آپاں چلی فلیکس وی بنا لئے۔ تے ہن واری آ گئی چٹنی دی۔ تے ایہہ آپاں کونڈا لے لیا، کونڈے وچ آپاں پہلاں کاجو رگڑے سی۔ ایہہ کاجوآں والا وا، ایہہ کوئی کمنٹ نہ کرے وی گندا وا۔ اس طرح ای ایہدے وچ آپاں چٹنی کٹ لینی آ، کیونکہ ایہدے وچ آپاں کاجو پیسے سی۔ اجو آپاں تھوڑا جیہا پا لینے آں زیرہ۔ اینا کو پا لاں گے ناردانہ موٹا، ایہنوں آپاں پہلاں بریک کر لینے آں۔ تے مرچاں دا آپاں ویڈیو بنا کے پائی آ۔ تے اج آپاں مرچاں دی چٹنی بنا رہے آں، نالے آپاں پاؤڈر بنایا، نالے آپاں چلی فلیکس بنائے آ تے نالے آپاں ہلدی پیسی آ۔ ایسے طرح تسیں وی گھر وچ ہی محنت کر کے تے پیسیا کرو، کھان والی چیز جیہڑی اپنی تسلی والی بندی تے صاف صفائی دی بندی آ۔ زیرہ تے ناردانہ بریک ہو گیا، ہن آپاں ایہدے وچ پا لینے آں لہسن جیہڑا آپاں چھل کے لیا۔ لہسن آپاں بریک کر لیا تے ہن آپاں مرچاں پا لاں گے۔ اک اک دو دو کر کے آپاں مرچاں ساریاں ای پا دینیاں وا۔ لال مرچاں دی چٹنی جیہڑی ایہہ بہت فائدے مند ہوندی آ۔ مالوے وچ لال مرچاں دی چٹنی دے نال لسی، اوہناں دی خوراک ای ایہو آ۔ ایہہ کھا کے خوراک ایہو ای تے ہل ای ہل واہ آؤندے ہوندے سی۔ لال مرچاں دی چٹنی لے جانی بنھ کے، کٹ کے روٹی لے جانی، نال لسی۔ میرا نانا تے ایداں ای کردا ہوندا سی۔ سویرے ہل لے کے جانا اوہنے، اودوں ای روٹیاں چار بنھ کے نال لال مرچاں دی چٹنی تے نال لسی لے جانی۔ تے پر بنی ہووے، بی مار کے بنائی ہووے لال مرچ، تے فیر بہت فائدے مند آ۔ تے جیہڑے بھئیا لوک اوہ وی ایداں بی مار کے لال مرچ کھاندے آ تے اوہ ویکھو کنا کم کردے آ۔ ایہدے وچ فاسفورس تے پوٹاشیم بہت ہوندی آ، ایہہ بہت طاقتور ہوندی آ لال مرچ۔ اک صرف آپاں نوں ڈاکٹراں نے وہم پا تا وی نہ کھاؤ، تے سریر واسطے بہت ودھیا ہوندی اے جے ڈھنگ نال کھادی جاوے۔ تے ہر چیز ڈھنگ نال کھادی جاوے تے اوہدا فائدہ وا۔ ویسے تے کلی لہسن دی تے لال مرچاں دی چٹنی بنائی دی، پر آپاں ایہناں اک گنڈھا وی پاواں گے۔ ایہہ تہاڈی مرضی، تسیں پاؤنا پا لو، نہیں پاؤنا نہ پاؤ۔ تے لہسن دی تے لال مرچاں دی چٹنی دا بہت فائدہ وا۔ تے جے دل کردا تے نال اک گنڈھا وی پا لو تسیں۔ تے سواد انوسار آپاں لون پا لینے آں۔ ایہہ ہن آپاں تھوڑے تھوڑے گنڈھے کٹ کے تے ایہنوں خوب رگڑا ماراں گے، جیہڑی ایہدا اکدم ہو جاوے، بی مر جان تے چٹنی ایں ودھیا گھل کے بنے۔ چلو اپنی جیہڑی چٹنی ایں بریک ہو گئی، ویکھ لو مرچاں دا کوئی بی نہیں وچ دسدا۔ ایں گھوٹ گھوٹ کے آپاں اک جان کر لئی اے تے چٹنی اپنی بن گئی اے تے ایہنوں آپاں کڈھ لینے آں اک باؤل دے وچ۔ تے ہن آپاں روٹی بناواں گے پانی والی۔
ਫੇਰ ਤੁਹਾਨੂੰ ਦਿਖਾਉਨੇ ਆ। ਹੁਣ ਆਪਾਂ ਰੋਟੀਆਂ ਲਾਹੁੰਦੇ ਆ ਪਾਣੀ ਵਾਲੀਆਂ। ਚਟਣੀ ਆਪਣੀ ਬਣ ਗਈ ਆ ਤੇ ਆਪਾਂ ਰੋਟੀਆਂ ਪਾਣੀ ਲਾ ਲਾ ਕੇ ਪਕਾਵਾਂਗੇ। ਨਾਲ ਚਟਣੀ ਦੇ ਨਾਲ ਪਾਣੀ ਵਾਲੀ ਰੋਟੀ, ਨਾਲ ਆਪਾਂ ਲੱਸੀ ਬਣਾਵਾਂਗੇ। ਆਪਾਂ ਤੰਦੂਰੀ ਰੋਟੀ ਜਿਹੜੀ ਉਹ ਤਵੇ ਤੇ ਬਣਾਵਾਂਗੇ ਪਾਣੀ ਲਾ ਲਾ ਕੇ। ਇਸ ਤਰ੍ਹਾਂ ਆਪਾਂ ਸਿੱਪੀ ਦਾ ਕੰਮ ਕਰਦ ਤੋਂ ਹੀ ਲੈ ਲੈਨੇ ਆ। ਇਹ ਵੇਖੋ ਕਿੰਨੀ ਸੋਹਣੀ ਰੋਟੀ ਬਣੀ ਆ। ਆਪਾਂ ਮੱਠੇ ਮੱਠੇ ਸੇਕ ਤੇ ਪਕਾਉਣੀ ਆ। ਘੱਟ ਕਰ ਲੈਨੇ ਆ ਆਪਾਂ। ਇਹ ਬਹੁਤ ਹਲਕੀ ਹੁੰਦੀ ਆ ਖਾਣ ਦੇ ਵਿੱਚ ਤੇ ਨਾਲ ਚਟਣੀ ਤੇ ਮਜ਼ਾ ਹੀ ਆ ਜਾਂਦਾ ਵਾ ਰੋਟੀ ਖਾਣ ਦਾ। ਇਹ ਕਮੈਂਟ ਕਰਕੇ ਦੱਸੋ ਕਿੰਨੇ ਕਿੰਨੇ ਪਾਣੀ ਵਾਲੀ ਰੋਟੀ ਪਕਾ ਕੇ ਖਾਧੀ ਚਟਣੀ ਨਾਲ। ਰੋਟੀ ਆਪਣੀ ਬਣ ਗਈ ਆ ਪਾਣੀ ਵਾਲੀ। ਤੇ ਆਪਾਂ ਦੂਜੀ ਰੋਟੀ ਵੀ ਇਸੇ ਤਰ੍ਹਾਂ ਹੀ ਪਕਾ। ਤੇ ਆ ਲਓ ਜੀ, ਪਾਣੀ ਵਾਲੀ ਰੋਟੀ ਤੇ ਚਟਣੀ ਲਾਲ ਮਿਰਚਾਂ ਦੀ, ਲਸਣ ਦੀ ਆਪਾਂ ਕੁੱਟ ਕੇ ਤਿਆਰ ਕੀਤੀ ਤੇ ਨਾਲ ਪਕਾਈ ਪਾਣੀ ਵਾਲੀ ਰੋਟੀ ਤੇ ਨਾਲ ਲੱਸੀ ਖੱਟੀ, ਮਜ਼ਾ ਹੀ ਆ ਜਾਊਗਾ ਅੱਜ। ਪੁਰਾਣੇ ਜ਼ਮਾਨੇ ਦੀ ਡਿਸ਼ ਆ ਇਹ। ਜੇ ਕਿਸੇ ਨੇ ਬਣਾ ਕੇ ਖਾਧੀ ਆ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।